ਅੱਜ ਫੁੱਫੜ ਨੂੰ ਤਾਂ ਇਹੋ ਜਿਹੀ ਚਾਹ ਪਿਆਉਂਗੀ ਨਾ, ਮੁੜ ਕੇ ਵਿਚੋਲਪੁਰ ਕਰਨਾ ਭੁੱਲ ਜੂਗਾ ਇਹ। 8 ਵੱਜ ਗਏ।
ਉਹ ਉੱਠ ਗਿਆ ਮੇਰਾ ਸ਼ੇਰ ਪੁੱਤ?
ਹਾਂਜੀ ਬਾਪੂ।
ਚਾਹ ਪੀ ਲੈ ਪੁੱਤ।
ਮੈਂ ਨਹੀਂ ਚਾਹ ਚੂਹ ਪੀਣੀ।
ਕਿਉਂ?
ਮੈਂ ਤਾਂ ਕਾਫੀ ਬਣਾਉਣੀ ਆ ਆਪਦੇ ਲਈ ਤੇ ਦੋ ਸੈਂਡਵਿਚ ਬਣਾ ਲੂੰਗੀ, ਤੁਸੀਂ ਪੀਓ ਚਾਹ।
ਪੁੱਤ, ਕੰਮ ਵਾਲੀ ਤਾਂ ਬਾਕੀ, ਟਾਈਮ ਨਾਲ ਉੱਠਿਆ ਕਰੋ ਤੁਸੀਂ।
ਫਿਰ ਕਿਉਂ ਗਾ ਮਾਂਗੀ ਮੈਂ, ਤੁਸੀਂ ਦੇ ਦਿਓ ਪੈਸੇ ਆਪੇ, ਮੈਂ ਤਾਂ ਕੁਛ ਆਰਡਰ ਕਰਕੇ ਮੰਗਵਾਉਣੀ ਆ ਆਪਣੇ ਵਾਸਤੇ। ਮੇਰਾ ਤਾਂ ਪਾਸਤਾ ਖਾਣ ਨੂੰ ਜੀ ਕਰੀ ਜਾਂਦਾ ਬਾਪੂ।
ਫਿਰ ਪੁੱਤ ਮੰਗਾ ਲੈਨੇ ਆ।
ਮੇਰੇ ਕੋਲ ਪੈਸੇ ਨਹੀਂ ਹੈਗੇ।
ਪਰ ਚੰਗੀਆਂ ਚੀਜ਼ਾਂ ਨਾ ਖਾਇਆ ਕਰੋ।
ਕੀ ਬਾਪੂ, ਸਵੇਰੇ ਲੈਕਚਰ ਦੇਣ ਲੱਗ ਜਾਂਦੇ ਹੋ?
ਲੈਕਚਰ ਨੂੰ ਤਾਂ ਚੰਗੀਆਂ ਚੀਜ਼ਾਂ ਖਾਇਆ ਕਰੋ, ਫਿਰ ਕਹਿੰਦੇ ਹੋ ਤੇਜ਼ਾਬ ਬਣ ਗਿਆ।
ਕੁਛ ਨਹੀਂ।
ਸਿਰ ਘੁੰਮਦਾ ਹੈ, ਫਿਰ ਦਵਾਈਆਂ ਮੰਨੀ ਭਜਾਉਂਦੇ ਹੋ।
ਚਲੋ ਕੋਈ ਨੀ।
ਮਾੜਾ ਮੋਟਾ ਯਾਰ ਪੜ੍ਹੇ ਲਿਖੇ ਹੋ, ਕੁਛ ਤੁਹਾਨੂੰ ਐ ਨਹੀਂ ਪਤਾ ਲੱਗਦਾ ਕਿ ਕੀ ਖਾਣ ਨੂੰ ਚੰਗਾ ਹੈ? ਹਰੀਆਂ ਸਬਜ਼ੀਆਂ ਚੰਗੀਆਂ ਹੈ, ਦੁੱਧ ਪੀਓ।
ਚਲੋ ਠੀਕ ਹੈ, ਮੈਂ ਆਰਡਰ ਕਰਦੀ ਹਾਂ। ਹਾਂ, ਇਹਨਾਂ ਦਾ ਜਵਾਬ ਦੇ ਦਿਓ, ਪੈਸੇ ਦੇ ਦੋਗੇ ਕਿ ਨਹੀਂ? ਮੈਂ ਤਾਂ ਭੁੱਖੀ ਬਹਿ ਜਾਊਂਗੀ, ਇੰਨਾ ਕੋਈ ਚੱਕਰ ਨਹੀਂ ਹੈਗਾ।
ਉਹ ਪੈਸੇ ਤਾਂ ਦੇਣੇ ਪੈਣਗੇ, ਜਦੋਂ ਇੰਨੇ ਲਾਡਾਂ ਪਾਡਾਂ ਨਾਲ ਪਾਲੀ ਐ, ਪੈਸੇ ਦੇਣੇ ਪੈਣਗੇ। ਦੇਵਾਂਗੇ ਪੈਸੇ, ਜਾਂ ਕਰਦੇ ਜ਼ਹਿਰ ਨੂੰ ਫੋਨ, ਅੱਡੇ ਤੇ ਜ਼ਹਿਰ ਹੀ ਹੈ ਸਾਰੀ।
ਹਾਂ ਹਾਂ ਬਾਪੂ, ਐਵੇਂ ਹੀ ਬੋਲੀ ਜਾਂਦੇ ਆ। ਚਲੋ ਠੀਕ ਹੈ, ਮੈਂ ਫਰੈਸ਼ ਹੋ ਕੇ ਆਉਂਦੀ ਹਾਂ।
ਹੋਇਆ ਪ੍ਰੈਸ, ਮੈਂ ਤਾਂ ਪ੍ਰੈਸ ਹੀ ਰਹਿਣਾ।
ਲੈ ਚੱਕ, ਫਰੈਸ਼ ਤਾਂ ਹੋ ਗਈ। ਕੱਲ ਤਾਂ ਮੇਰਾ ਕਾਲਜ ਸਟਾਰਟ ਹੈ, ਬਾਪੂ ਤੋਂ ਮੈਂ ਮੰਗਾਂਗੀ ਨਾ। ਚਲ ਬਾਪੂ ਨੇ ਕਦੇ ਨਾ ਤਾਂ ਕੀਤੀ ਨਹੀਂ ਹੈਗੀ, ਇੱਕ ਵਾਰੀ ਬੋਲ ਹੀ ਪੈਂਦੀ ਅੱਜ ਮੈਂ।
ਤੂੰ ਮੇਰਾ ਪੁੱਤ ਕੀ ਕਰਦਾ ਫਿਰਦਾ ਇਕੱਲਾ ਹੀ ਗੱਲਾਂ ਹੀ ਆ?
ਡੈਡੀ।
ਹਾਂ।
ਡੈਡੀ।
ਵਾਹਿ ਤਾਂ ਕੋਈ ਵਾਹਿ ਤਾਂ।
ਤੈਨੂੰ ਪਤਾ ਹੀ ਹੈ ਮੇਰਾ।
ਮੈਂ ਅੱਜ ਤੇਰੀ ਕੋਈ ਨਹੀਂ ਸੁਣਨੀ।
ਹਾਂ।
ਆਏ ਨੱਕ ਜਾ ਕਰਕੇ ਤੂੰ ਕੋਈ ਨਾ ਕੋਈ ਨਵੀਂ ਮੰਗ ਧਰ ਦਿੰਦਾ। ਨਾ, ਮੈਂ ਨਹੀਂ ਸੁਣਦਾ।
ਬਾਪੂ।
ਮੈਂ ਖੇਤ ਜਾਣਾ।
ਆ ਬਾਪੂ ਕਿੱਥੋਂ ਚੜ ਗਿਆ ਮੇਰੇ ਮੂੰਹ 'ਚੋਂ? ਸਹੇਲੀ ਆ ਨਾ, ਥੋੜੀ ਪੇਂਡੂ ਜੀ ਆ, ਛੱਡੂੰਗੀ ਖੜਾ ਮੈਂ ਉਹਦਾ, ਉਹਦੇ ਨਾਲ ਰਹਿ ਕੇ ਮੈਂ ਵੀ ਪੇਂਡੂ ਬਣੀ ਜਾਂਦੀ ਆ। ਮੇਰੀ ਗੱਲ ਸੁਣੋ।
ਹੂੰ।
ਮੈंने ਗੱਲ ਸੁਣਦੇ ਨੇ ਮੇਰੀ, ਨਾਲੇ ਕਹਿੰਦਾ ਮੈਂ ਮੰਨਦਾ ਨਹੀਂ। ਮੈਨੂੰ ਐਕਟਿਵਾ ਚਾਹੀਦੀ ਆ।
ਹੈ?
ਐਕਟਿਵਾ।
ਸਕੂਟਰੀ ਪੁੱਤ ਤੈਨੂੰ ਤੇਰੇ ਦਾਜ ਚ ਦੇਵਾਂਗੇ। ਆ ਜਿਹੜੀਆਂ ਨਵੀਆਂ ਚੱਲੀਆਂ ਨਾ, ਉਹ ਦੇ।
ਉਹ ਫਿਰ ਦਾਜ ਚ ਮੇਰੀ ਹੋ ਗਈ, ਉਹਨਾਂ ਦੀ ਹੋ ਗਈ ਜਿਨ੍ਹਾਂ ਦੇ ਵਿਆਹ ਕੇ ਤੋਰੋਂਗੇ।
ਉਹ
ਕਾਲਜ ਤਾਂ ਮੈਂ ਹੁਣ ਜਾਣਾ ਗਾ, ਵਿਆਹ ਤੋਂ ਬਾਅਦ ਮੈਂ ਕਿੱਥੇ ਜਾਇਆ ਕਰੂੰ?
ਤੇ ਤੂੰ ਵੀ ਉਹਨਾਂ ਦੀ ਹੋਵੇਂਗੀ, ਤੂੰ ਵੀ ਉਦੋਂ ਮੇਰੀ ਨਹੀਂ ਰਹਿੰਦੀ। ਇਹ ਤੇਰੇ ਚਿੱਤ 'ਚ ਭੁਲੇਖਾ ਹੈ।
ਹਾਂ, ਡੈਡੀ ਐ ਨਾ ਕਿਹਾ ਕਰੋ ਮੇਰੀ ਨਹੀਂ ਰਹਿੰਦੀ ਗੀ।
ਆਹੋ, ਉਹ ਸੱਸ ਮੂਹਰੇ ਪਤਾ ਲੱਗੂ ਨਾ, ਹੁਣ ਇੱਥੇ ਤਾਂ ਮੇਰੇ ਮੂਹਰੇ ਮੰਗਾਂ ਧਰੀ ਜਾਂਦੀ ਹੈ।
ਸੱਸ ਦਾ ਨਹੀਂ ਪਤਾ ਮੈਂ ਕੀ ਬਣਾਇਆ ਕਰੂੰਗੀ, ਉਹਦੀ ਫਿਕਰ ਕਰੋ, ਮੇਰੀ ਫਿਕਰ ਨਾ ਕਰੋ।
ਕੋਈ ਨਹੀਂ, ਸੱਸ ਨਾਲ ਦੋ ਸੱਸੇ ਲੱਗਦੇ ਆ, ਦੇਖੀ ਤੂੰ ਛਾਲ ਚਕਾਊਗੀ।
ਕਿਉਂਕਿ ਪਹਿਲੇ ਡਰਾਈ ਜਾਂਦੇ ਹੋ।
ਰਾਹ ਨਹੀਂ ਪੁੱਤ, ਤੂੰ ਦੇਖੀ ਸਹੀ, ਮੈਨੂੰ ਪਤਾ ਨਾ ਜਿਹੜੀ ਚੀਜ਼ ਨੂੰ ਦੋ ਸੱਸੇ ਲੱਗਦੇ ਆ ਥੋੜਾ ਜਿਹਾ ਤੰਗ ਹੀ ਕਰਦੀ ਹੈ।
ਤੁਸੀਂ ਨਾ ਤਾਂ ਕਰੀ ਉਹਨੇ, ਤੁਸੀਂ ਮੇਰੇ ਡੈਡੀ ਹੋ, ਚੰਗੀ ਤਰ੍ਹਾਂ ਜਾਣਦੀ ਆ। ਨਾਲੇ ਐ ਨਹੀਂ ਪਤਾ ਸ਼ਾਮ ਨੂੰ ਸਕੂਟਰੀ ਖੜੀ ਹੋਵੇ ਬਾਹਰ ਚ।
ਇਹ ਤਾਂ ਪੁੱਤ ਜਦੋਂ ਤੂੰ ਗੱਲ ਤੇ ਗੋਡਾ ਧਰ ਲੈਣਾ ਫਿਰ ਕਰਨੀ ਪੈਂਦੀ ਹੈ। ਜਿਹੜੀ ਤੇਰੇ ਵਾਸਤੇ ਮਾੜੀ ਆ ਖਾਣ ਪੀਣ ਨੂੰ, ਉਹ ਵੀ ਦੇਣੀ ਪੈਂਦੀ ਹੈ। ਉਹ ਧੀਆਂ ਦਾ ਪਿਆਰ ਹੀ ਇਹ ਜਿਹਾ ਨਾ। ਧੀ ਨੇ ਆਖਿਆ ਵੀ ਕੇਰਾ ਰੱਬਾ ਜਨਮ ਦੇ ਦੇ, ਉਦੋਂ ਬਾਅਦ ਤਾਂ ਮੈਂ ਆਪ ਹੀ ਮੋਹ ਲੂੰ।
ਮਤਲਬ ਤੁਸੀਂ ਹੁਣ ਲੈ ਕੇ ਦਓਗੇ? ਲੈ ਆਉਣ ਦੋ ਡੈਡੀ, ਮੈਨੂੰ ਐਂ ਕਿਉਂ ਕਰਦੇ ਹੋ? ਬਾਲਾ ਔਖਾ ਹੋ ਰਿਹਾ, ਧੁੱਪ ਗਰਮੀ ਦੇਖੋ ਕਿੰਨੀ ਆ।
ਕਾਹਨੂੰ ਭਾਵੇਂ ਸਵਾਲ
ਆ ਮੈਂ ਕਿੰਨੀ ਕਾਲੀ ਹੋ ਗਈ ਗਰਮੀ ਚ ਰਹਿ ਰਹਿ ਕੇ।
ਚੱਲ ਕੋਈ ਨੀ, ਦੇਖਾਂਗੇ।
ਚਲ ਐਂ ਕਰੋ, ਨਗਦ ਨਾਲੋਂ ਕਿਸ਼ਤਾਂ ਤੇ ਲੈ ਲਓ।
ਹਾਂ, ਲੈਣੇ ਜ਼ਰੂਰ ਆ ਕਿਸ਼ਤਾਂ ਤੇ, ਮੈਂ ਤਾਂ ਨਗਦੀ ਲੈ ਦੂੰ, ਦੇਖੀ ਜੋ ਆੜਤੀਆਂ ਤੋਂ ਹੋਰ ਫੜ ਲੂੰ।
ਬਸ ਫਿਰ ਮੈਨੂੰ ਕੀ ਮਾੜੇ ਆ।
ਮਾਰਿਆ ਆ ਨੰਬਰ ਦਾ ਇਹਦਾ।
ਸ਼ਾਮ ਨੂੰ ਚਾਹੀਦੀ ਆ ਮੈਨੂੰ ਬਾਹਰ ਚ, ਮੈਨੂੰ ਨੀ ਕੁਝ ਪਤਾ ਹੈਗਾ। ਨਹੀਂ ਫਿਰ ਮੈਂ ਰੋਟੀ ਨਹੀਂ ਖਾਣੀ ਹੈਗੀ ਸ਼ਾਮ ਨੂੰ ਵੀ।
ਚੰਗਾ,
ਤੇਰੇ ਕੰਮ ਵਾਲੀ ਸ਼ਾਮ ਨੂੰ ਆ ਗਈ ਨਾ, ਉਹਨੂੰ ਕਹਿੰਦੇ ਬੱਕਰਾ ਜਾਂ ਕਿ ਮੁਰਗਾ ਬਣਾ ਲੂਗੀ, ਚੱਕ ਸੜੇ ਕੱਦੂ ਦੇ ਕੇ, ਬਾਕੀ ਨਾ ਨੂਨ ਨਾ ਮਿਰਚਾਂ ਚ ਕੁੱਤੇ ਵੀ ਨਾ ਖਾਣਾ ਆਪਣੇ ਗਲੀ ਦੇ।
ਕਰਦਾ ਫੋਨ ਮੈਂ ਤੇਰੇ ਵਾਸਤੇ, ਹਲਵਾਈ ਨੂੰ ਕਰ ਦਿੰਦਾ ਉਹ ਤੇ ਇਹ ਨਾ ਬਾ ਕੰਨ ਤੇ ਮਾਰੂ।
ਠੀਕ ਹੈ, ਚਲੋ ਠੀਕ ਹੈ, ਸਕੂਟਰੀ ਬਾਹਰ ਚ ਲਿਆ ਦੋ ਸ਼ਾਮ ਨੂੰ ਮੇਰੇ।
ਕਰ ਚੰਗਾ, ਲਿਆ ਦੂੰ ਸਕੂਟਰੀ ਤੈਨੂੰ। ਆ ਕਿੱਥੋਂ ਰੋਡਾ ਲੱਗਿਆ।
ਭੋਲਾ ਸਿੰਘ।
ਜਾ ਪੁੱਤ ਓਏ, ਆ ਗੇਟ ਤੇ ਕੌਣ ਜਾ ਕੇ ਦੇਖ ਕੇ ਆ।
ਡੈਡੀ ਕਿਉਂ ਡਿਸਟਰਬ ਕਰੀ ਜਾਂਦੇ ਹੋ? ਮੈਂ ਫੋਨ ਚਲਾਈ ਜਾਂਦੀ ਹਾਂ, ਤੁਸੀਂ ਆਪੇ ਦੇਖ ਲਓ ਨਾ।
ਫੋਨ ਤੋਂ ਬਿੰਦ ਬੇਲ ਕਰ ਲਿਆ ਕਰ, ਜਾ ਜਾ ਆਇਆ ਪੁੱਤ ਬਣ ਕੇ ਮੈਂ ਪਿਆ ਸੀ ਤਾਂ ਮੈਂ ਖੋਲ।
ਚਲ ਬਹਿ ਜਾਓ, ਜਾਂਦੀ ਹਾਂ। ਕਿਹੜਾ ਆ ਗਿਆ ਇਸ ਆਹੋ।
ਜਾਨਾ।
ਭੋਲਾ ਸਿੰਘ, ਸੁੱਤੀ ਪਏ ਹਜੇ? ਉਹ ਤੇਰੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ। ਪਤਾ ਇੰਨਾ ਚਿਰ ਲੱਗਦਾ ਬਾਹਰ ਖੋਲਣ ਤੇ ਸੁੱਤੇ ਪਏ ਸੀ ਅਜੇ ਕੇ?
ਨਹੀਂ ਨਹੀਂ, ਬਸ ਥੋੜਾ ਜਿਹਾ ਕੰਮ ਹੈ ਕਰੀ।
ਅੱਛਾ।
ਹੋ ਠੀਕ ਹੋ ਫੁੱਫੜ ਜੀ?
ਵਧੀਆ ਵਧੀਆ, ਸਾਰੇ ਠੀਕ। ਓਕੇ ਮੈਂ ਭਾਈ ਰਾਤ ਬਾਹਲਾ ਕਿ ਵੇਲਾ ਕਰ ਲਈ ਸੌਣ ਵਾਸਤੇ ਕਿ ਉੱਠੇ ਨਹੀਂ ਹਜੇ?
ਓਏ ਉੱਠੇ ਆ ਬਾਈ, ਉੱਠੇ ਆ।
ਅੱਛਾ।
ਠੀਕ ਆ?
ਜਮਾ ਵਧੀਆ, ਹੋਰ ਸੁਣਾਓ? ਠੀਕ ਆ, ਵਧੀਆ। ਹੋਰ ਵਧੀਆ ਪਰਿਵਾਰ ਠੀਕ ਆ?
ਪਰਿਵਾਰ ਵਧੀਆ, ਤੂੰ ਦੱਸ?
ਹਾਂ ਹਾਂ, ਬੈਠੋ, ਆ ਜਾ।
ਮੈਂ ਜੀ ਫੁੱਫੜ ਜੀ ਪਾਣੀ ਲੈ ਕੇ ਆਉਂਦੀ।
ਹੋਰ ਦੱਸ, ਪਰਿਵਾਰ ਠੀਕ ਹੈ ਘਰੇ?
ਪਰਿਵਾਰ ਸਾਰੇ ਠੀਕ ਆ, ਜਮਾ ਨਜ਼ਾਰੇ ਆ।
ਹੋਰ ਫਸਲ ਬਾੜੀ?
ਬਸ ਫਸਲ ਬੜੀ ਠੀਕ ਆ, ਵਧੀਆ। ਇੱਧਰ ਜਾਂਦਾ ਸੀ, ਮੈਂ ਕਿਹਾ ਯਾਰ ਜਾਂਦੇ ਹੋਏ ਮਿਲ ਜੀਏ 10 ਮਿੰਟ।
ਚੱਲ ਵਧੀਆ ਕਰਿਆ।
ਹੋਰ ਹੋਰ ਠੀਕ ਆ।
ਕੀਮਾ ਖਾਵਾਂਗੇ ਅੱਜ ਰਾਤ ਨਹੀਂ।
ਇੰਨਾ ਕਿੱਥੇ ਟਾਈਮ ਆ?
ਨਾ ਨਾ, ਲੈ।
ਹੈ ਝੋਨਾ ਝੋਨਾ ਵੱਢਣ ਲੱਗਣਾ ਬਸ ਹੁਣ।
ਓਏ ਬਹਾਨੇ ਨਾਲ ਬਹਿ ਜਾਂਗੇ, 2 ਮਿੰਟ ਪੀ ਲਾਂਗੇ, ਮਰੀ ਜਾਂਦਾ ਹੈ। ਕੰਮ ਤਾਂ ਮੁੱਕਦੇ ਨਹੀਂ, ਮਰਿਆਂ ਤੋਂ ਮੁੱਕਣਗੇ।
ਚੱਲ ਕੋਈ ਨਹੀਂ, ਕੰਮ ਤਾਂ ਚੱਲੀ ਜਾਂਦਾ।
ਰਹੀ ਆ ਨੋਰ
ਹਾਂ ਚੱਲ ਕਰਦੇ ਆ, ਕੋਈ ਨਹੀਂ ਆਪਾਂ। ਹੋਰ ਠੀਕ ਆ, ਪੜ੍ਹੀ ਜਾਂਦੀ ਗੁੱਡੀ?
ਨੋਰ ਬੁੱਢੀ ਪੜੀ ਜਾਂਦੀ ਆ।
ਹਾਂ ਫੁੱਫੜ ਜੀ ਪਾਣੀ।
ਬਹੁਤ ਇੰਨੀਆਂ ਮੰਗਾਂ ਰੱਖਦੀ ਆ ਨਾ।
ਚਲੋ ਠੀਕ ਆ। ਅੱਜ ਕੱਲ੍ਹ ਦੇ ਜਵਾਕ ਆਈ ਆ, ਸਾਰੇ ਐਂ ਕਰਦੇ ਆ ਹਨਾ, ਪਹਿਲਾਂ ਵਾਲੀ ਗੱਲ ਨਹੀਂ ਰਹੀ ਹੁਣ ਤਾਂ, ਕੁੜੀਆਂ ਨਾ ਮੁੰਡੇ ਨਾਲੋਂ ਵੀ ਵੱਧ ਗਈਆਂ।
ਹੋਰ ਨਾ, ਵੱਧ ਗਈਆਂ।
ਹਾਂ
ਕੁੜੀਆਂ ਦਾ ਆਉਂਦਾ ਹੀ ਜ਼ਿਆਦਾ ਹੈ, ਮੁੰਡਿਆਂ ਦਾ ਘੱਟ ਆਉਂਦਾ, ਕੁੜੀਆਂ ਦਾ ਹਰੇਕ ਦਾ ਹੀ ਮਤਲਬ ਮੋਹ ਵੱਧ ਆਉਂਦਾ।
ਲੈ ਮੈਂ ਕਰ ਲੈਣਾ ਪਤਾ ਬਾਈ।
ਠੀਕ ਹੈ, ਕਰੋ।
ਆਪਣੇ ਉਹ ਆਪਣਾ ਭਾਣਜਾ ਜਿਹੜਾ ਮੁੰਡਾ ਉਹ ਪਿਲਛੀਆਂ ਵਾਲਾ, ਉਹ ਮੁੰਡੇ ਵਧੀਆ, ਦੋ ਭਰਾ ਨੇ।
ਹੂੰ।
ਬਾਈ ਤਾਂ ਦੇਖ ਗੁਜ਼ਰ ਗਿਆ ਸੀ ਪਹਿਲਾਂ।
ਅੱਛਾ,
ਕੰਮ ਧੰਦਾ ਵਧੀਆ ਕਰਦੇ ਮੁੰਡੇ, ਪੜ੍ਹੇ ਲਿਖੇ ਆ।
ਚਲੋ ਵਧੀਆ, ਪੜ੍ਹੇ ਲਿਖਿਆ ਹੋਵੇ, ਵਧੀਆ ਹੀ ਚਾਹੀਦਾ ਆਪਾਂ ਨੂੰ।
ਹਾਂ ਸਿਆਣੇ ਵਧੀਆ, ਤੇ ਕਰ ਲਾਂਗੇ ਆਪਾਂ ਉਹਨਾਂ ਨਾਲ ਗੱਲ।
ਚੰਗਾ ਹੋਵੇ ਕਿਤੇ ਉਹ ਵਿਚਾਲੇ ਲਾਂਭੇ ਵਾਲੀ ਗੱਲ ਹੋਵੇ।
ਨਹੀਂ ਨਹੀਂ, ਠੀਕ ਹੈ ਠੀਕ ਹੈ, ਵਧੀਆ ਜਮਾ।
ਹਾਂ,
ਹਾਂ ਵਧੀਆ, ਪੂਰੇ ਵਧੀਆ ਜਮਾ।
ਤੈਨੂੰ ਪਤਾ ਕੁੜੀ ਆਪਣੀ ਨਰਮੀ ਹੈ ਨਾ।
ਨਹੀਂ ਸਿਆਣੀ ਹੈ ਕੁੜੀ, ਵਧੀਆ, ਕੋਈ ਨਹੀਂ। ਹਾਂ ਵਧੀਆ ਬੰਦੇ ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਸਮਝੀ ਗਿਆ ਮੈਂ ਤੂੰ।
ਨਹੀਂ ਨਹੀਂ ਠੀਕ ਆ, ਆਪਦੇ ਘਰੇ ਖਾਓ ਪੀਓ ਐਸ਼ ਕਰੋ ਜੀ, ਕੋਈ ਦਿੱਕਤ ਨਹੀਂ।
ਹਾਂ, ਤੇ ਵਧੀਆ ਆਪਣੇ ਵਰਗਾ ਹੋਵੇ ਕੋਈ ਬਰਾਬਰ ਦਾ।
ਹਾਂ ਹਾਂ ਹਾਂ, ਨਹੀਂ ਨਹੀਂ ਵਧੀਆ ਵਧੀਆ।
ਜੈ ਪੁੱਤ, ਤੇਰੇ ਫੁੱਫੜ ਵਾਸਤੇ ਚਾਹ ਕਰਕੇ ਲਿਆ।
ਚਾਹ? ਹਾਂ ਜ਼ਰੂਰ, ਹਾਂ।
ਐ ਮੂੰਹ ਜਿਹਾ ਨਹੀਂ ਬਣਾਈਦਾ ਹੁੰਦਾ ਪੁੱਤ, ਕਰਕੇ ਲਿਆ ਮੇਰਾ ਸ਼ੇਰ। ਭਾਂਡੇ ਜੇ ਨਾ ਭੰਨੀ।
ਅੱਜ ਫੁੱਫੜ ਨੂੰ ਤਾਂ ਇਹੋ ਜਿਹੀ ਚਾਹ ਪਿਆਉਂਗੀ ਨਾ, ਮੁੜ ਕੇ ਵਿਚੋਲਪੁਰ ਕਰਨਾ ਭੁੱਲ ਜੂਗਾ ਇਹ। ਸੱਚ ਚਾਹ ਕਿਵੇਂ ਬਣਾਵਾਂ, ਆਉਂਦੀ ਨਹੀਂ। ਸਾਡੇ ਕੰਮ ਵਾਲੀ ਕੰਮ ਵੀ ਨਹੀਂ ਪਤਾ ਕਿਵੇਂ ਮੱਖੀਆਂ ਹੋਈਆਂ ਪਈਆਂ ਨੇ, ਬੁਰਾ ਹਾਲ ਕਰਤਾ ਸਾਡੇ ਘਰ ਦਾ। ਮੈਂ ਨਵੇਂ ਕੰਮ ਵਾਲੀ ਲੱਭੂੰਗੀ ਅੱਜ ਫੋਨ ਤੇ। ਕੀ ਕੁਛ ਪਊਗਾ ਇਹ 'ਚ ਹੁਣ, ਮੈਨੂੰ ਤਾਂ ਐਵੇਂ ਨਹੀਂ ਪਤਾ। ਜਿਹੜਾ ਕੁਛ ਪਿਆ ਆਪੇ ਪਾ ਦਿੰਦੇ ਆ, ਪੀ ਜਾਣਗੇ ਆਪੇ। ਆ ਪਾਪਾ ਨੂੰ ਚੰਗੀ ਤਰ੍ਹਾਂ ਪਤਾ ਮੈਨੂੰ ਕੁਛ ਨਹੀਂ ਆਉਂਦਾ, ਫਿਰ ਵੀ ਤੋਰਤਾ ਮੈਨੂੰ ਵਿੱਚ ਰਸੋਈ ਦੇ।
ਚਲੋ, ਤੁਸੀਂ ਵੀ ਕੀ ਯਾਦ ਰੱਖੋਗੇ ਮੇਰੇ ਹੱਥ ਦੀ ਚਾਹ ਪੀ ਕੇ। ਲਓ ਫੁੱਫੜ ਜੀ।
ਚਾਹ ਇੰਨਾ ਮਿੱਠਾ ਯਾਰ।
ਕੀ ਹੋ ਗਿਆ ਫੁੱਫੜ ਜੀ, ਵਧੀਆ ਨਹੀਂ ਬਣੀ ਚਾਹ?
ਇਹ ਤਾਂ ਪੁੱਤ ਕੱਲੀ ਖੰਡ ਹੀ ਪਾ ਲਿਆ ਤੂੰ, ਚਾਸ਼ਨੀ ਬਣਾ ਲਿਆ।
ਹਾਂ, ਚਲੋ ਕੋਈ ਨਾ, ਮਿੱਠਾ ਵੱਧ ਪੈ ਗਿਆ, ਫਿਰ ਕੀ ਹੋ ਗਿਆ?
ਓ ਹੋ ਹੋ।
ਆਪਦੀਆਂ ਮੰਗਾਂ ਤਾਂ ਜਾਣਦਾ, ਐ ਖਾਣਾ ਐ ਪੀਣਾ, ਜਦੋਂ ਬਣਾਉਣਾ ਹੁੰਦਾ ਉਦੋਂ ਪਤਾ ਲੱਗਦਾ ਨਾ।
ਪਰ ਡੈਡੀ, ਮੈਂ ਕਿਹੜਾ ਕਦੇ ਬਣਾਈ ਆ?
ਇਧਰ ਫੁੱਫੜ ਕੀ ਕਹੂਗਾ ਹੈ?
ਮੈਂ ਕਿਹੜਾ ਬਣਾਈ ਆ ਕਦੇ ਫਿਰ?
ਬਣਾਈ ਆ, ਆਮ ਬੰਦਾ ਹੋਰ ਹੋਵੇ ਤਾਂ ਚੱਲ ਡੰਗ ਲੈ ਜੇ, ਮਸਾਂ ਤਾਂ ਇਹ ਆਇਆ ਸਾਲ
ਚਲੋ
ਚਲੋ ਕੋਈ ਨਹੀਂ, ਕੋਈ ਨਹੀਂ, ਚਲੋ ਵੀਰੋ।
ਦੋ ਸਾਲ ਤੋਂ। ਕੀ ਹੁੰਦਾ ਜੀ?
ਚੱਲ ਪੁੱਤ, ਅੱਗੇ ਤੋਂ ਕੰਮ ਧੰਦਾ ਕਰਦੇ ਰਿਹਾ ਕਰੋ ਨਾ, ਹੌਲੀ ਹੌਲੀ ਸਿੱਖ ਜਾਂਦਾ ਬੰਦਾ। ਚੱਲ ਬਾਈ, ਆਪਾਂ ਕਰਦੇ ਆਂ ਫਿਰ ਗੱਲ ਉਧਰ ਰਿਸ਼ਤੇ ਵਾਸਤੇ।
ਹਾਂ, ਕਰ ਲਿਓ।
ਹਾਂ, ਚੱਲ ਠੀਕ ਆ, ਚੰਗਾ ਫਿਰ।
ਠੀਕ ਹੈ ਬਾਈ।
ਤੇ ਚੰਗਾ ਠੀਕ, ਚੱਲ ਠੀਕ ਆ ਪੁੱਤ ਓਏ।
ਠੀਕ ਹੈ ਜੀ।
ਚੰਗਾ, ਕਰਿਆ ਕਰ ਕੰਮ ਪੁੱਤ, ਵਧੀਆ, ਚੰਗਾ।
ਡੈਡੀ ਸੌਰੀ, ਤੁਹਾਨੂੰ ਵੀ ਚਾਹ ਪੀਣੀ ਪੈ ਗਈ। ਕਿੱਡਾ ਢੀਠ ਆ ਫੁੱਫੜ, ਚਾਹ ਪੀਣ ਤੋਂ ਬਾਅਦ ਵੀ ਰਿਸ਼ਤਾ ਕਰਾਉਣ ਲਈ ਤਿਆਰ ਹੋ ਰਿਹਾ ਹੈਗਾ। ਮੈਂ ਨਹੀਂ ਕਰਾਉਣਾ ਕਰਾਉਣਾ, ਨਾਲੇ ਪਹਿਲਾਂ ਤੁਹਾਨੂੰ ਕਹਿ ਦਾ ਚੱਕ ਕੇ ਉਹਦੀ ਹਾਂ ਚ ਹਾਂ ਮਿਲਾਤੀ।
ਕਿਉਂ
ਹਾਲੇ ਮੈਂ ਪੜ੍ਹੀ ਜਾਂਦੀ ਆ। ਨੰਬਰ ਤੇ ਇਹਦਾ ਭਤੀਜਾ, ਇਹ ਆਪ ਵੀ ਗਰੀਬ ਗਾ, ਇਹਦਾ ਭਤੀਜਾ ਵੀ ਗਰੀਬ ਹੋਊਗਾ। ਮੈਂ ਜੇ ਘਰੇ ਵਿਆਹ ਕਰਨ ਚੰਗੀ ਲੱਗੂੰਗੀ?
ਪੁੱਤ, ਦੇਖ ਕੇ ਕਰਾਂਗੇ, ਐ ਨਾ ਮੂੰਹ ਬਣਾਇਆ ਕਰ, ਦੇਖ ਕੇ ਕਰਾਂਗੇ।
ਠੀਕ।
ਤੇਰਾ ਮਾੜੇ ਥਾਂ ਨਹੀਂ ਕਰਦੇ ਪੁੱਤ ਕੌਣ।
ਠੀਕ।
ਵੇ ਮੁੰਡਿਆ, ਮੈਨੂੰ ਐਂ ਦੱਸ, ਸਾਰਾ ਦਿਨ ਇਹ ਚ ਐਂ ਡੂੰਗਾ ਮਾਰੀ ਜਾਂਦਾ ਰਹਿਣਾ ਹੈਗਾ ਨਾ, ਇਹਦੇ ਚੋਂ ਕੀ ਕੱਢਣਾ ਹੈਗਾ? ਕੱਲ ਕੰਮ ਧੰਦਾ ਕਰ ਲਿਆ ਕਰੋ, ਖੇਤ ਵਗ ਜਾ। ਉਹ ਜਵਾਕ ਤੜਕੇ ਦਾ ਗਿਆ ਹੈਗਾ, ਸਾਰਾ ਦਿਨ ਖਪਦਾ ਹੈ।
ਖੇਤੋਂ ਆਇਆ ਮਾਤਾ ਮੈਂ, ਹੁਣ ਹੁਣ ਤਾਂ ਆ ਕੇ ਬੈਠਾਂਗਾ ਮੈਂ।
ਹਾਂ, ਉਹ ਖੇਤੋਂ ਆਏ ਹੈਗਾ। ਮੈਨੂੰ ਐਂ ਦੱਸ, ਤੂੰ ਖੇਤੇ ਹਜੇ ਕੀ ਕਰਿਆ ਆ? ਹਜੇ ਹੁਣ ਗਿਆ ਸੀ, ਗੇੜਾ ਦੇ ਕੇ ਆ ਗਿਆ। ਬਈ ਉਹਦੇ ਨਾਲ ਕੋਈ ਕੰਮ ਧੰਦਾ ਕਰਾ ਲਿਆ ਕਰ, ਕੋਈ ਉਹ ਲੈਦਾ ਨਹੀਂ ਖਾਂਦਾਗਾ।
ਬਾ ਦੋ ਤਾਂ ਕਿੱਲੜੇ ਨੇ ਆਪਣੇ ਕੋਲ, ਕਿਹੜਾ ਬਾਲਾ ਬਾਣਾ। ਬਾਈ ਕਹਿੰਦਾ ਤੂੰ ਘਰੇ ਵਗ ਜਾ, ਮੈਨੂੰ ਐਂ ਆਖਿਆ ਉਹਨੇ।
ਦੋ ਕਿੱਲੜੇ ਵੀ ਕਰੇ ਤੂੰ ਹੀ ਹੋਣਗੇ, ਉਹ ਕਢਾਈ ਹੋ ਜਾਣਗੇ। ਨਾਲੇ ਤੈਨੂੰ ਚਮਲਾਇਆ ਹੀ ਤੇਰੇ ਬਾਈ ਨੇ। ਮੈਂ ਤਾਂ ਉਹਨੂੰ ਬਥੇਰਾ ਕਹਿੰਨੀ ਆ ਵੀ ਇਹਦੇ ਕੰਨ ਖਿੱਚ ਕੇ ਰੱਖ।
ਆ ਗਿਆ ਬਾਈ।
ਕੀ ਹੋ ਗਿਆ ਮਾਤਾ?
ਹੋਣਾ ਕੀ ਐ? ਮੈਂ ਘਬਰਾਵਾਂ ਨਾ ਪੁੱਤ, ਹੋਰ ਕੀ ਕਰਾਂ?
ਬਾਲੀ ਘਬਰਾਈ ਫਿਰਦੀ ਆ।
ਮੇਰੀ ਗੱਲ ਸੁਣ, ਤੂੰ ਇਹ ਤਾਂ ਕੋਈ ਕੰਮ ਧੰਦਾ ਕਰਾ ਲਿਆ ਕਰ। ਆ ਠਿੱਕਰਾ ਜਿਹਾ ਲੈ ਕੇ ਬਹਿ ਜਾਂਦਾ ਸਾਰਾ ਦਿਨ, ਉਸ ਨੂੰ ਆਇਆ ਹੀ ਕਰੀ ਜਾਊ, ਪਤਾ ਨਹੀਂ ਉਹ ਚ ਕੀ ਕੱਢਦਾ ਕੀ ਨਾ।
ਉਹ ਚੱਲ ਕੋਈ ਗੱਲ ਨਹੀਂ ਮਾਤਾ, ਮੈਂ ਆਖਿਆ ਜਵਾਕ ਹੈਗਾ, ਗਰਮੀ ਵਾਲੀ ਹੈਗੀ, ਦੋ ਤਾਂ ਵੱਟਾਂ ਸੀਗੀਆਂ, ਉਹ ਮੈਂ ਘੜਤੀਆਂ।
ਮੇਰੀ ਗੱਲ ਸੁਣ ਪੁੱਤ, ਜਵਾਕ ਹੈ, ਏਦੂ ਬਾਅਦ ਹੋਰ ਦੱਸੇ ਕਦੋਂ ਵੱਡਾ ਹੋਊ। ਜੇ ਹੁਣ ਤੋਂ ਇਹਨੂੰ ਕੋਈ ਕੰਮ ਧੰਦੇ ਲਾਵੇਂਗਾ ਫੇਰ ਲੱਗੂ, ਨਹੀਂ ਤਾਂ ਜਮੀ ਚਾਂਬਲ ਜੂ।
ਕੋਈ ਨਾ ਮਾਤਾ, ਪੜ੍ਹ ਲੈਣ ਦੇ, ਹਜੇ ਪੜ੍ਹ ਲੈਣ ਦੇ ਦੋ ਅੱਖਰ, ਆਪੇ ਲੱਗ ਜੂਗਾ ਕੰਮ ਤੇ ਆਪੇ ਸੰਭਲ ਜੂਗਾ, ਕੋਈ ਚੱਕਰ ਨਹੀਂ ਆ।
ਚੱਲ ਭਾਈ, ਤੁਹਾਡੀ ਮਰਜ਼ੀ ਹੈ, ਜਿਵੇਂ ਮਰਜ਼ੀ ਕਰੀ ਜਾਓ, ਮੇਰੀ ਕਿਹੜਾ ਕੋਈ ਸੁਣਦਾ ਹੈਗਾ।
ਹਾਂ, ਸੁਣਦੇ ਕਾਹਤੋਂ ਨਹੀਂ, ਤੇਰੀ ਸੁਣਦੇ ਹੈਗੇ।
ਮਾਤਾ, ਮੈਂ ਐਂ ਕਹਿੰਦਾ ਸੀ ਬਾਈ ਦਾ ਵਿਆਹ ਕਰ ਦਿੰਦੇ ਆਪਾਂ।
ਡੋਬਣ ਨੂੰ ਫਿਰਦਾ ਗਾ।
ਓਏ ਮਾਤਾ ਨੂੰ ਸੁੱਖ ਹੋ ਜੀ, ਰੋਟੀ ਕਿੰਨੀ ਔਖੀ ਹੁੰਦੀ ਹੈ ਮਾਤਾ ਆਪਣੀ।
ਆਹ ਮਾਤਾ ਆਪੇ ਪਕਾ ਲੂ ਰੋਟੀ, ਮਸ਼ੀਨ ਲਿਆ ਲਾਂਗੇ।
ਲੈ ਮਾਤਾ, ਬਾਈ ਬਾਈ ਵਿਆਹ ਜਾਊ ਫੇਰ ਹੀ ਮੈਂ ਭਾਬੀ ਦੀ ਭੈਣ ਵਿਆਹ ਕੇ ਲਿਆਉਂਗਾ।
ਆ ਦੇਖ ਲੈ, ਇਹਨੂੰ ਆਪਦੀ ਕਾਹਲ ਹੋਈ ਪਈ ਆ। ਨਾਲੇ ਮੇਰੀ ਸੁਣ ਗੱਲ ਪੁੱਤ, ਮੈਂ ਕਰਦੀ ਆ ਤੇਰੇ ਮਾਮੇ ਨਾਲ ਗੱਲ, ਇੱਕ ਨਾ ਇੱਕ ਦਿਨ ਤਾਂ ਇਹ ਕੰਮ ਕਰਨਾ ਹੀ ਪਊਗਾ।
ਕੋਈ ਨਾ ਮਾਤਾ, ਕਰ ਲਾਂਗੇ, ਜਦੋਂ ਹੁੰਦਾ ਹੋਇਆ ਉਦੋਂ ਕਰ ਲਾਂਗੇ। ਅਜੇ ਤਾਂ ਕੰਮ ਤੇ ਹੀ ਆ, ਅਜੇ 10 ਕਿੱਲੇ ਹੋਰ ਬਾਹਣ ਠੇਕੇ ਤੇ ਲੈਣਾ ਅਗਲੀ ਵਾਰ, ਕਿੱਥੋਂ ਖਰਚਾ ਕਰ ਲਾਂਗੇ ਇੰਨਾ ਆਪਾਂ।
ਦੇ ਹਾਂ ਦੇਖ ਲੈ, ਜਿਹਦੀ ਵਿਆਹਣ ਦੀ ਉਮਰ ਹੈ ਉਹ ਤਾਂ ਕਹਿੰਦਾ ਰਹਿਣ ਦੇ, ਇਹ ਕਹਿੰਦਾ ਮੈਨੂੰ ਪਹਿਲਾਂ ਬਹੂ ਲਿਆ ਦੋ।
ਇਹਨੂੰ ਵਿਆਹ ਦੇ ਤੂੰ।
ਮੈਂ ਤਾਂ ਮਾਤਾ ਬਾਈ ਦਾ ਸੋਚਦਾ, ਮੈਨੂੰ ਤਾਂ ਬਾਹਲੀ ਕਾਹਲੀ ਵੀ ਨਹੀਂ, ਚੱਲ ਬਾਈ ਦੀ ਤਾਂ ਐਂ ਸੀ ਬਣ ਜਾਂਦਾ, ਚੱਲ ਮੈਂ ਤਾਂ ਐਂ।
ਚੱਲ ਕੋਈ ਨਾ ਮਾਤਾ, ਦੇਖਦੇ ਆਂਗੇ, ਮੈਂ ਕੰਮ ਜਾਣਾਗਾ।
ਚੱਲ ਤੂੰ ਵੀ ਉੱਠ ਖੜ ਭਾਈ, ਕੋਈ ਕੰਮ ਧੰਦਾ ਕਰ ਲੈ।
ਚੰਗਾ।
ਲੈ ਇੰਨੀ ਗਰਮੀ ਹੋਈ ਪਈ ਆ। ਇਹ ਕੌਣ ਆ ਗਿਆ? ਦੇਖਾਂ ਤਾਂ ਸਹੀ। ਲੈ ਮੇਰਾ ਭਰਾ ਆਇਆ।
ਹੋਰ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਹੋਰ ਭਾਈ ਠੀਕ ਆ ਬਾਈ ਕੁੜੀਏ?
ਵਧੀਆ ਵਧੀਆ। ਅੱਜ ਕਿਵੇਂ ਮੇਰੇ ਘਰ ਦਾ ਰਾਹ ਭੁੱਲ ਗਿਆ ਵੀਰੇ?
ਠੀਕ ਆ ਬਾਈ। ਨਹੀਂ, ਇਹ ਸਾਰਾ ਦਿਨ ਤੇਰੇ ਕੋਲੇ ਸਾਫ ਸਫਾਈਆਂ, ਕਦੇ ਦਮ ਵੀ ਲੈ ਲਿਆ ਕਰ 2 ਮਿੰਟ।
ਹੋ ਵੀਰੇ, ਕੱਲੀ ਜਣੀ ਕੀ ਕਰ, ਚੱਲ ਆ ਜਾ, ਆ ਕੇ ਅੰਦਰ ਗੱਲਾਂ ਕਰਦੇ। ਵੇ ਮੁੰਡਿਆ
ਹੋਰ ਗੱਲ ਕਰਕੇ ਆ, ਤੇਰੀ ਨੂੰਹ ਲਿਆਉਣੀ ਆ ਹੁਣ, ਆਰਾਮ ਨਾਲ ਬਹਿ ਕੇ ਖਾਈ ਹੁਣ। ਹੁਣ ਨਾ ਕਰੀ ਕੰਮ ਕੁੰਮ ਕੋਈ।
ਆ ਜਾ ਵੀਰੇ। ਗੁਰੀ ਪੁੱਤ, ਪੁੱਤ ਕਿੱਥੇ ਹੋ? ਹਾਂ
ਕੀ ਕਰੀ ਜਾਂਦੇ ਹੈਗੇ?
ਆ ਸੀਗੀ ਮਾਤਾ।
ਖੇਤ ਨਹੀਂ ਗਏ ਅੱਜ?
ਤੇਰਾ ਮਾਮਾ ਆਇਆ, ਬਾਹਰ ਨਿਕਲ ਕੇ ਤਾਂ ਦੇਖ ਲੋ।
ਓਏ ਸ਼ਾਬਾਸ਼ ਏ ਸ਼ੇਰੋ ਤੁਹਾਡੇ।
ਅੱਛਾ, ਉਹ ਮਾਮਾ ਜੀ ਆ ਗਏ।
ਮਾਮਾ ਜੀ ਆ ਗਏ।
ਉਹ ਕਿਵੇਂ ਅੱਜ ਘਰੀ ਬੈਠੇ ਪੁੱਤ ਓਏ?
ਹਾਂ ਮਾਮਾ ਜੀ,
ਸਤਿ ਸ਼੍ਰੀ ਅਕਾਲ।
ਠੀਕ ਆ ਬਈ,
ਹੋਰ ਠੀਕ ਹੋ?
ਠੀਕ ਹੋ ਜੀ?
ਵਧੀਆ ਵਧੀਆ ਵਧੀਆ।
ਵਧੀਆ ਵਧੀਆ।
ਅੱਜ ਘਰੀ ਬੈਠੇ ਹੋ, ਗਏ ਨਹੀਂ ਖੇਤ?
ਬਸ ਹੁਣੀ ਆਇਆ ਸੀ ਮਾਮਾ ਖੇਤੋਂ, ਥੋੜਾ ਟਾਈਮ ਹੋਇਆ।
ਅੱਛਾ, ਹੋਰ ਸੁਣਾਓ?
ਤੁਸੀਂ ਬੈਠੋ ਬਾਈ, ਮੈਂ ਚਾਹ ਦੀ ਘੁੱਟ ਲੈ ਕੇ ਆਉਣੀ ਆ, ਬਣੀ ਹੋਈ ਪਈ ਆ, ਜਮਾ ਟਾਈਮ ਤੇ ਹੀ ਆਏ ਹੈਗਾ।
ਜਮਾ ਟਾਈਮ ਤੇ ਹੈਗਾ ਅੱਜ ਤਾਂ। ਚਲੋ ਕੋਈ ਨਹੀਂ।
ਮਾਮਾ ਜੀ, ਮਾਮੀ ਨੇ ਨਾਲ ਜੀ।
ਉਹ ਮਾਮੀ ਤੇਰੀ ਘਰੇ ਸੀ ਪੁੱਤ, ਮੈਂ ਤਾਂ ਇੱਧਰ ਆਇਆ ਸੀ ਯਾਰ। ਮੈਂ ਕਿਹਾ ਚੱਲ ਜਾਂਦਾ ਹੋਇਆ 10 ਮਿੰਟ ਜਵਾਕਾਂ ਕੋਲ ਜਾਇਆ ਮੈਂ।
ਹੋਰ ਫਿਰ ਮਾਮਾ, ਮਾਮੀ ਕੀ ਕਰ ਦਿੰਦੀ ਹੈਗੀ? ਠੀਕ ਠਾਕ ਆ?
ਮਾਮੀ ਤੇਰੀ ਘਰੇ ਕਰਦੀ ਕੰਮ ਧੰਦਾ।
ਮਾਮੀ ਨੂੰ ਕਾਹਨੂੰ ਲਿਆਉਂਦਾ ਪੁੱਤ ਇਹ? ਮਾਮੀ ਨੂੰ ਤਾਂ ਤੇਰੀ ਨੂੰ ਨਜ਼ਰ ਲੱਗ ਜੂਗੀ।
ਹਾਂ,
ਉਹ ਮੈਂ ਤਾਂ ਨਾ ਭਾਈ ਇੱਧਰ ਆਇਆ ਸੀਗਾ।
ਲੋਰ ਵੀ ਪਾੜੀ ਮਤਾ ਸਾਰੀ।
ਹੋ ਕੋਈ ਨਾ ਪੁੱਤਾ, ਸੀਨ ਮਾਰ ਦੂੰਗੀ ਫਿਰ, ਐਡੀ ਕੀ ਗੱਲ ਹੋ ਗਈ।
ਇੱਧਰ ਨੂੰ ਹੋ ਜਾ ਭਾਈ।
ਆਹ ਪਾ ਕੇ ਪਾੜ ਦਿੰਦਾ ਸਾਰੀਆਂ, ਇਹ ਜਦੋਂ ਪਾਉਂਦਾ ਨਾ
ਮੈਂ ਤਾਂ ਬਈ ਕੋਈ ਨਹੀਂ ਪਾਉਂਦਾ, ਆਪਦੇ ਲੋੜ ਆ ਮੇਰੇ।
ਓਏ ਖੇਡਦਾ ਜਵਾਕ ਮੁੰਡਾ, ਐ ਫਰਕ ਪੈ ਜਾਂਦਾ।
ਇਹ ਕਰਦਾ ਕੰਮ ਸਾਰੇ। ਉਹ ਕਾਂ ਨੂੰ ਮਾਮਾ ਯਾਰ, ਇਹ ਜਦੋਂ ਲੋਰਾ ਪਾ ਆਂਦਾ ਗਾ, ਊਂ ਤਾਂ ਮੈਨੂੰ ਕੁਛ ਕਹਿੰਦਾ ਨਹੀਂਗਾ, ਪਾ ਕੇ ਲੋਰਾ ਐ ਨਹੀਂ ਪਤਾ ਕਿੱਧਰ ਛਾਲਾਂ ਮਾਰਦਾ ਫਿਰਦਾ ਰਹੇ।
ਚੱਲ ਉਮਰ ਹੈ ਇਹਦੀ ਭਾਈ।
ਇਹ ਬਾਈ ਇੱਲਤੀ ਵਾਲਾ ਨਾਲੇ ਚਮਲਾਇਆ ਵੀ ਐਸੇ ਦਾ ਹੀ ਆ, ਸਾਰਾ ਦਿਨ ਨਿਆਣਾ ਨਿਆਣਾ ਕਰਕੇ।
ਹਾਂ ਹਾਂ, ਉਹ ਪਹਿਲਾਂ ਤਾਂ ਲਾਡ ਪਿਆਰ ਚ ਮਿਲਾ ਦਿੰਦਾ ਜਵਾਕਾਂ ਨੂੰ, ਬਾਅਦ ਚ ਐ ਹੋ ਜਾਂਦੇ ਆ।
ਹੋਰ ਫਸਲਵਾੜੀ ਠੀਕ ਹੈ ਤੁਹਾਡੀ?
ਹਾਂ ਵਧੀਆ ਮਾਮਾ, ਤੂੰ ਸੁਣਾ।
ਠੀਕ ਆ। ਲੈ ਭਾਈ ਸੱਚ ਉਹ ਕਰੀਏ ਆਪਾਂ, ਲੱਡੂ
ਮਾਮੇ ਨੂੰ ਕਰ।
ਕੀ?
ਲੁੱਡੂ ਖਵਾਓ ਤੁਸੀਂ,
ਕਿਉਂ ਬਾਈ?
ਲੱਡੂ ਕਾਹਦੇ ਖਵਾ ਦਈਏ ਤੈਨੂੰ ਮਾਮਾ ਯਾਰ?
ਕਰਾਈਏ ਮੁੰਡੇ ਨੂੰ ਰਿਸ਼ਤਾ। ਆ ਵਿਆਹ ਵੂ ਕਰਾ ਲਾ ਹੁਣ, ਐਡਾ ਹੋ ਗਿਆ ਤੂੰ ਯਾਰ।
ਆ ਇਹਦਾ ਇਹ ਕਹਿੰਦਾ ਕੱਲ ਵੀ ਗੱਲ ਛੇੜੀ ਸੀ, ਮੈਨੂੰ ਲੱਗਦਾ ਮੈਂ ਤਾਂ ਤੂੰ ਉਂਗਲ ਲਾਈ ਲੱਗਦੀ ਆ ਮਾਮੇ ਨੂੰ।
ਲੈ ਬੇ ਪੁੱਤ, ਮੈਨੂੰ ਤਾਂ ਪਤਾ ਵੀ ਨਹੀਂ ਸੀ ਤੇਰੇ ਮਾਮੇ ਨੇ ਆਉਣਾ ਹੈਗਾ।
ਹੈ। ਆ ਕਾਹਨੂੰ ਨਹੀਂ ਆਉਣਾਗਾ, ਤੈਨੂੰ ਆਏ ਸੀ ਵੀ ਮਾਮੇ ਨੂੰ ਸੱਦ ਦਿੰਨੀ ਐ ਇਹਦੇ ਨੂੰ।
ਓਏ ਓਏ ਸਹੁਰੇ, ਹੁਣ ਤੁਸੀਂ ਜੇ ਨਿਆਣੇ ਹੋ। ਭਾਈ ਮੇਰੀ ਗੱਲ ਸੁਣੋ, ਤੁਸੀਂ ਰੁਪਈਏ ਰੁਪਏ ਕਰੋ ਇਕੱਠੇ ਤੇ ਵਿਆਹ ਦੀਆਂ ਕਰੋ ਤਿਆਰੀਆਂ, ਤੇ ਨਹਾਉਣ ਲੱਗ ਜਾ ਦੋ ਤਿੰਨ ਵਾਰੀ ਦਿਨ ਚ ਤੂੰ, ਕੋਈ ਦੇਖਣ ਆਇਆ ਤੈਨੂੰ ਹਾਂ ਕਰ ਜੇ।
ਉਹ ਮਾਮਾ ਕੀ ਆ ਉਹ ਕਰੀ ਜਾਂਦਾ, ਕੁੜੀਆਂ ਵਾਧੂ ਲਾਈਨ ਲਾ ਦੀ ਮਾਮਾ।
ਓ ਯਾਰ ਜਿਹੜੀ ਮੈਂ ਲਿਆਉਂ ਉਹ ਥੋੜੀ ਲਏਂਗਾ ਤੂੰ।
ਕਾਹਨੂੰ ਉਹ ਸੁੱਡਲ ਜੀ ਦਾ ਕਰਾਵੇਂਗਾ ਤੂੰ?
ਉਹ ਕਰਾਲਾ ਬਾਈ ਯਾਰ, ਸੁੱਡਲ ਵਾਲੀ ਵਿਚਾਰੀ ਵਧੀਆ ਕੁੜੀ ਆ।
ਓਏ ਜਾਣ ਪਛਾਣ ਵਾਲੀ ਕੁੜੀ ਆ, ਸਿਆਣੀ ਆ ਵਧੀਆ,
ਉਹ ਸੁੱਡਲ ਨੂੰ ਕੁਛ ਨਹੀਂ, ਤੂੰ ਕਿਹੜਾ ਬਾਹਲਾ ਹੋਆ ਕਰਾਲਾ।
ਉਹ ਮੈਂ ਛੱਤ ਦੇ ਕੇ ਕਹਿਣਾਗਾ ਉਹਨੂੰ ਜੇ ਕੁਛ ਆਉਂਦਾ ਹੋਵੇ।
ਆਪੇ ਸਿੱਖ
ਉਹ ਪੁੱਤ
ਉਹਨੇ ਕੀ ਮਦਦ ਕਰਾਉਣੀ ਹੈ ਮਾਤਾ ਤੇਰੀ ਉਹਨੇ?
ਜੂ,
ਬੇ ਪੁੱਤ
ਮੈਂ ਦੇਖੀ ਹੋਈ ਆ ਉਹ।
ਆਪੇ ਸਿੱਖ ਜੂ।
ਕੋਈ ਨਾ, ਤੂੰ ਬਾਹਲਾ ਨਾ ਬੋਲਿਆ ਕਰ ਬਾਈ, ਇਹ ਤਾਂ ਜਵਾਕ ਨੇ, ਜਵਾਕਾਂ ਵਾਲੀ ਗੱਲ ਕਰਦੇ ਆ ਕਾਲੇ। ਤੂੰ ਮੈਨੂੰ ਦੱਸ, ਅਗਲੇ ਨਾਲ ਕਰ ਗੱਲਬਾਤ ਤੇਰੇ ਸਾਲੇ ਨਾਲ।
ਬਸ ਕੁੜੀਏ ਮੇਰੇ ਹੱਥ 'ਚ ਆ ਰਿਸ਼ਤਾ, ਤੁਸੀਂ ਤਿਆਰੀ ਖਿੱਚੋ ਬਸ।
ਬਸ ਤਿਆਰੀ ਹੋਇਆ ਬਾਈ, ਅਸੀਂ ਆ ਇੱਕ ਅੱਧੇ ਦਿਨ ਚ ਹੀ ਦੇਖ ਆਵਾਂਗੇ, ਸ਼ਗਨ ਪਾਈ ਆਵਾਂਗੇ ਆਪਾਂ।
ਹਾਂ ਬਸ ਬਸ ਕੋਈ ਨਹੀਂ, ਮੈਂ ਗੱਲ ਕਰੂੰ ਤੁਹਾਨੂੰ ਫੋਨ ਕਰ ਦੂੰ, ਬਸ ਕਲੀਅਰ ਹੀ ਗੱਲ ਮੰਨੋ ਤੁਸੀਂ।
ਬਸ ਠੀਕ ਹੈ।
ਹਾਂ ਬਸ।
ਕੰਜਰਾਂ ਦੀਆਂ ਸਾਰਾ ਦਿਨ ਫੋਸ ਕਰੀ ਜਾਣਗੀਆਂ ਜੱਬ ਖਾਨਾ। ਮੇਰਾ ਪੁੱਤ ਤਾਂ ਕਹਿੰਦਾ ਸੀ ਪਰੇ ਵੇਚ ਦੇ ਰੇਹੜੀ। ਹੈਲੋ, ਹਾਂ ਬਾਈ,
ਹੈਲੋ, ਕੀ ਹਾਲ ਹੈ ਜੀ ਭੋਲਾ ਸਿੰਘ ਜੀ?
ਸਤਿ ਸ੍ਰੀ ਅਕਾਲ ਬਾਈ। ਠੀਕ ਆ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ, ਹੋਰ ਪਰਿਵਾਰ ਠੀਕ ਆ?
ਹਾਂ ਠੀਕ ਆ ਬਾਈ, ਠੀਕ ਆ।
ਅੱਛਾ, ਮੈਂ ਉਹ ਕੀਤੀ ਸੀ ਕੁੜੀ ਨਾਲ ਗੱਲ ਆਪਣਾ ਉਹ ਗੁੱਡੀ ਵਾਸਤੇ, ਆਪਣੀ ਵਾਸਤੇ ਰਿਸ਼ਤੇ ਦੀ।
ਅੱਛਾ,
ਉਹ ਕਹਿੰਦੇ ਠੀਕ ਆ ਵੀ ਜਦੋਂ ਤੁਸੀਂ ਕਰਾਉਣਾ ਕੋਈ ਗੱਲ ਨਹੀਂ।
ਨਾ ਆਪਾਂ ਤਾਂ ਜੋ ਤੁਸੀਂ ਵਿੱਚੋਂ ਕੋਈ ਬਹਿ ਵਾਲੀ ਗੱਲ ਨਹੀਂ ਬਾਈ।
ਹਾਂ, ਤੇ ਕੱਲ ਨੂੰ ਆਵਾਂਗੇ ਅਸੀਂ, ਉਹ ਮਾੜਾ ਜਿਹਾ ਇੱਕ ਵਾਰੀ ਦੇਖ ਜਾਣਗੇ ਕੁੜੀ ਨੂੰ।
ਠੀਕ ਹੈ, ਠੀਕ ਹੈ,
ਹਾਂ, ਤੇ ਉਹ ਕਈ ਵਾਰੀ ਕੁੜੀ ਨੇ ਜਾਣਾ ਹੁੰਦਾ ਨਾ ਪੜ੍ਹਨ ਕਾਲਜ, ਉਹਨੂੰ ਕਹਿ ਦੇ ਵੀ ਕੱਲ ਨੂੰ ਨਾ ਜਾਵੇ।
ਠੀਕ ਹੈ ਬਾਈ, ਤੁਰਨ ਤੋਂ ਪਹਿਲਾਂ ਫੋਨ ਕਰ ਦਿਓ ਚੰਗਾ।
ਬਸ ਕੱਲ ਨੂੰ ਆਵਾਂਗੇ ਅਸੀਂ, ਉਹੀ 10-11 ਕੁ ਵਜੇ ਆ ਜਾਂਗੇ।
ਕੋਈ ਨਹੀਂ ਬਾਈ, ਕੋਈ ਨਹੀਂ, ਕੋਈ ਨਹੀਂ, ਜਦੋਂ ਮਰਜ਼ੀ।
ਹਾਂ ਠੀਕ ਹੈ ਜੀ, ਠੀਕ ਆ ਬਾਈ, ਠੀਕ।
ਠੀਕ ਹੈ ਬਾਈ, ਠੀਕ ਠੀਕ।